ਜੀਵੇ ਪੰਜਾਬੀ, ਜਿਉਣ ਪੰਜਾਬੀ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਦੇ ਲਈ ਇਹਨਾਂ ਨੌਜਵਾਨਾਂ ਦੇ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਹੈ। ਕਿਤੇ ਇੱਕ ਓੰਕਾਰ, ਘੜੀਆਂ, ਸਕੂਲ ਦੀਆਂ ਨਿੱਕੀਆਂ ਨਿੱਕੀਆਂ ਫੱਟੀਆਂ ਨੇ, ਕੰਘੇ, ਲੱਕੜ ਦੇ ਕੰਘੇ ਹੋ ਗਏ ਅਤੇ ਹੋਰ ਵੀ ਸਮਾਨ। ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ ਇਹਨਾਂ ਨੌਜਵਾਨਾਂ ਨੇ ਖਾਸ ਉਪਰਾਲਾ ਕੀਤਾ ਹੈ।
ਗੁਰਮੁਖੀ ਕਲੌਕ ਹੋ ਗਈ ਜੀ, ਗੁਰਮੁਖੀ ਕੈਲੰਡਰ ਹੋ ਗਏ। ਦੇਖੋ ਵੀਰ ਜੀ, ਦੇਸੀ ਮਹੀਨੇ ਵੀ ਆ ਗਏ, ਅੰਗਰੇਜ਼ੀ ਮਹੀਨੇ ਵੀ, ਗੁਰਮੁਖੀ ਲਿਪੀ ਵੀ ਆ ਗਈ। ਟੂਥਬ੍ਰਸ਼ ਨੇ, ਇਹ ਬਾਂਸ ਦੇ ਬਣੇ ਹੋਏ ਨੇ, ਇਕੋ ਫਰੈਂਡਲੀ ਨੇ, ਗਲ ਜੂਗਾ, ਸੜ ਜੂਗਾ, ਮੱਚ ਜੂਗਾ, ਐਨਵਾਇਰਮੈਂਟ ਖਰਾਬ ਨਹੀਂ ਕਰਦਾ, ਹੈ ਨਾ। ਤੋਰੀ ਦੇ ਝਾਵੇਂ ਤਿਆਰ ਕੀਤੇ ਆ, ਇਕੋ ਫਰੈਂਡਲੀ ਨੇ, ਹਨਾ, ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਫਿਰ ਤੁਸੀਂ ਦੇਖੋ ਵੀਰ ਜੀ, ਨਿੰਮ ਦੇ ਪੈਨ ਤੇ ਨਿੰਮ ਦੀਆਂ ਪੈਨਸਲਾਂ ਤਿਆਰ ਕੀਤੀਆਂ। ਇਹ ਬੜੀ ਵੱਡੀ ਕਲਾਕਾਰੀ ਆ। ਇਹ ਨਿੰਮ ਹੈ ਵੀਰ, ਇਹ ਅਖੀਰ ਤੱਕ ਸਿੱਕਾ ਪਾਇਆ ਵਿੱਚ ਇਹਦੇ।
ਅੱਛਾ ਜੀ।
ਇਹ ਪੈਨ ਆ ਵੀਰ ਜੀ, ਇਹ ਨਿੰਮ ਦੇ ਬਣੇ ਹੋਏ ਆ। ਅਸੀਂ ਪੰਜਾਬੀ ਮਾਂ ਬੋਲੀ ਤੇ ਕੰਮ ਕਰ ਰਹੇ ਹਾਂ। ਦੇਖੋ ਵੀਰ ਜੀ, ਇੱਕ ਬੜਾ ਸੱਚ ਆ, ਇਹ ਭਵਿੱਖਬਾਣੀ ਆ ਵੀ ਅਸੀਂ ਪੰਜਾਬੀਆਂ ਨੇ ਨਾ ਪੰਜਾਬੀ ਮਾਂ ਬੋਲੀ ਸਿਵਿਆਂ ਦੇ ਰਾਹ ਪਾਤੀ। ਅਸੀਂ ਉੱਦਮ ਕਰ ਰਹੇ, ਨਾਲੇ ਪੁੰਨ ਨਾਲੇ ਫਲੀਆਂ। ਤਕਰੀਬਨ 3 ਸਾਲ ਦੇ ਵਿੱਚ ਕਰੀਬ ਹੋ ਗਿਆ। Punjab ਦੇ ਹਰ ਬੁੱਕ ਫੇਅਰ ਤੇ ਅਸੀਂ ਹੁੰਨੇ ਆ, ਕਿਸਾਨ ਮੇਲੇ ਤੇ ਹੁੰਨੇ ਆ, ਸਰਸ ਮੇਲੇ ਤੇ ਹੁੰਨੇ ਆ, ਐਗਜੀਬਿਸ਼ਨ ਤੇ ਹੁੰਨੇ ਆ ਔਰ ਸੰਗਤ ਦਾ ਬੜਾ ਸੋਹਣਾ ਰਿਸਪਾਂਸ ਮਿਲਦਾ। ਵੈਸੇ ਮੈਨੂੰ ਕਈ ਮਿੱਤਰ ਕਹਿੰਦੇ ਪੰਜਾਬੀ ਬੋਲੀ ਦੀ ਸੇਵਾ ਕਰ ਰਹੇ ਹੋ, ਸੱਚ ਤਾਂ ਇਹ ਹੁਣੇ ਸਾਡੀ ਸੇਵਾ ਕਰ ਰਹੇ ਹੈ ਵੀਰ ਜੀ। ਫਿਰ ਸਾਡੇ ਕੋਲ ਇੱਕ ਬੜੀ ਕਮਾਲ ਦੀ ਚੀਜ਼ ਆ, ਸਾਡੇ ਕੋਲ ਪੈਨ ਤੇ ਪੈਨਸਲਾਂ ਨੇ, ਇਹ ਕਾਗਜ਼ ਦੀਆਂ ਬਣੀਆਂ ਹੋਈਆਂ ਨੇ।
ਕਿਆ ਬਾਤ!
ਇਹਦੇ ਵਿੱਚ ਕਾਗਜ਼ ਦੀ, ਪੇਪਰ ਦੀਆਂ ਬਣੀਆਂ ਹੋਈਆਂ ਨੇ। ਇਹਦੇ ਵਿੱਚ ਸਬਜ਼ੀਆਂ ਦੇ ਬੀਜ ਪਾਏ ਹੋਏ ਆ। ਜਦੋਂ ਪੈਨਸਲ ਜਾਂ ਪੈਨ ਖਤਮ ਹੋ ਜੂਗੇ ਨਾ, ਬੱਚੇ ਨੂੰ ਮੋਟੀਵੇਟ ਕਰੋ, ਉਹਨੂੰ ਗਮਲੇ 'ਚ ਲਗਾ ਦਿਓ ਉਲਟਾ ਕਰਕੇ, ਤੇ ਬੱਚੇ ਨੂੰ ਬੋਲੋ, ਪੁੱਤ ਪੈਨਸਲ ਪਾਣੀ ਪਾਇਆ ਕਰੋ, ਪੈਨਸਲਾਂ ਤੇ ਪੈਨ ਉੱਗਣਗੇ, ਪਰ ਸਬਜ਼ੀਆਂ ਦੇ ਪੌਦੇ ਉੱਗ ਆਇਆ ਕਰਨਗੇ।
ਅੱਛਾ, ਇਹ ਕਾਹਦੇ ਨਾਲ ਬਣਦੀਆਂ ਇਹ ਪੈਨਸਲਾਂ?
ਇਹ ਪੇਪਰ ਤੋਂ ਕਾਗਜ਼ ਦੀਆਂ ਬਣੀਆਂ ਹੋਈਆਂ ਨੇ ਵੀਰ ਜੀ।
ਅੰਮ੍ਰਿਤਸਰ ਦੇ ਵਿੱਚ ਸਰਸ ਮੇਲਾ ਲੱਗਾ ਹੋਇਆ, ਜਿਸ ਦੇ ਵਿੱਚ ਤੁਹਾਨੂੰ ਇੱਕ ਅਜਿਹੀ ਦੁਕਾਨ ਤੇ ਲੈ ਕੇ ਆਏ ਹਾਂ ਜਿੱਥੇ ਕਿ ਤੁਹਾਨੂੰ ਪੰਜਾਬੀ ਨੂੰ ਪ੍ਰਮੋਟ ਕਰਨ ਵਾਲੇ ਉਹ ਨੌਜਵਾਨ ਮਿਲ ਜਾਣਗੇ, ਨਾਲੇ ਕਿ ਆਪਣਾ ਕਿਰਤ ਵੀ ਕਰਦੇ ਨੇ ਤੇ ਨਾਲੇ ਪੰਜਾਬੀ ਨੂੰ ਪ੍ਰਮੋਟ ਵੀ ਕਰਦੇ ਨੇ। ਸੋ ਤੁਹਾਨੂੰ ਦੁਕਾਨ ਦੀਆਂ ਉਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਜੀਵੇ ਪੰਜਾਬੀ, ਜਿਉਣ ਪੰਜਾਬੀ। ਸੋ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਦੇ ਲਈ ਇਹਨਾਂ ਨੌਜਵਾਨਾਂ ਦੇ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਹੈ। ਬੜੀ ਮਿਹਨਤ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਆਕ੍ਰਿਤੀਆਂ ਬਣਾਈ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਤੇ ਟੂਥਬ੍ਰਸ਼ ਹੈ, ਕਿਤੇ ਇੱਕ ਓੰਕਾਰ, ਘੜੀਆਂ, ਸਕੂਲ ਦੀਆਂ ਨਿੱਕੀਆਂ ਨਿੱਕੀਆਂ ਫੱਟੀਆਂ ਨੇ, ਕੰਘੇ, ਲੱਕੜ ਦੇ ਕੰਘੇ ਹੋ ਗਏ ਅਤੇ ਹੋਰ ਵੀ ਸਮਾਨ। ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ ਇਹਨਾਂ ਨੌਜਵਾਨਾਂ ਨੇ ਖਾਸ ਉਪਰਾਲਾ ਕੀਤਾ ਹੈ। ਜੀਵੇ Punjab, ਜਿਉਣ ਪੰਜਾਬੀ। ਸੋ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੌਜਵਾਨਾਂ ਵੱਲੋਂ ਪੰਜਾਬੀ ਨੂੰ ਜੀਵਤ ਰੱਖਣ ਦੇ ਲਈ, ਪੰਜਾਬੀ ਨੂੰ ਜਿਉਂਦੇ ਰੱਖਣ ਦੇ ਲਈ ਇਹ ਖਾਸ ਉਪਰਾਲਾ ਕੀਤਾ ਹੈ। ਸੋ ਗੱਲਬਾਤ ਜ਼ਰੂਰ ਨੌਜਵਾਨਾਂ ਦੇ ਨਾਲ ਕਰਾਂਗੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਆ। ਅਸੀਂ ਡਿਸਟ੍ਰਿਕਟ ਫਰੀਦਕੋਟ ਤੋਂ ਬਿਲੋਂਗ ਕਰਦੇ ਹਾਂ, ਕੋਟਕਪੂਰੇ ਤੋਂ।
ਜੀ ਵੀਰ।
ਕਿੰਨਾ ਸਮਾਂ ਹੋ ਗਿਆ ਜੀਵੇ Punjab ਜਿਉਣ ਪੰਜਾਬੀ? ਕਿਉਂਕਿ ਸਭ ਤੋਂ ਪਹਿਲੀ ਗੱਲ ਹੈ ਕਿ ਅੱਜ ਕੱਲ ਪੰਜਾਬੀ ਬੋਲੀ ਨੂੰ ਜਿੱਥੇ ਕਿ ਵਿਸਰੀ ਜਾ ਰਹੀ ਹੈ, ਪਰ ਤੁਹਾਡੇ ਵਰਗੇ ਨੌਜਵਾਨਾਂ ਨੇ ਇਹਨੂੰ ਜੀਵਤ ਰੱਖਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਵੀਰ ਜੀ, ਅਸੀਂ ਬੇਸਿਕਲੀ ਇਹ ਦੋ ਚੀਜ਼ਾਂ ਤੇ ਕੰਮ ਕਰਦੇ ਹਾਂ। ਇੱਕ ਸਾਡੇ ਕੋਲ ਹੈਗੇ ਇਕੋ ਫਰੈਂਡਲੀ ਪ੍ਰੋਡਕਟਸ ਨੇ, ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਅਸੀਂ ਵਰਤਾਂਗੇ, ਯੂਜ਼ ਕਰਾਂਗੇ, ਵੇਸਟ ਕਰਾਂਗੇ, ਵਾਤਾਵਰਨ ਖਰਾਬ ਨਹੀਂ ਕਰਨਗੇ। ਇੱਕ ਅਸੀਂ ਪੰਜਾਬੀ ਮਾਂ ਬੋਲੀ ਤੇ ਕੰਮ ਕਰ ਰਹੇ ਹਾਂ। ਦੇਖੋ ਵੀਰ ਜੀ, ਇੱਕ ਬੜਾ ਸੱਚ ਆ, ਇਹ ਭਵਿੱਖਬਾਣੀ ਆ ਵੀ ਅਸੀਂ ਪੰਜਾਬੀਆਂ ਨੇ ਨਾ ਪੰਜਾਬੀ ਮਾਂ ਬੋਲੀ ਸਿਵਿਆਂ ਦੇ ਰਾਹ ਪਾਤੀ। ਅਸੀਂ ਉੱਦਮ ਕਰ ਰਹੇ, ਨਾਲੇ ਪੁੰਨ ਨਾਲੇ ਫਲੀਆਂ। ਤਕਰੀਬਨ 3 ਸਾਲ ਦੇ ਵਿੱਚ ਕਰੀਬ ਹੋ ਗਿਆ। Punjab ਦੇ ਹਰ ਬੁੱਕ ਫੇਅਰ ਤੇ ਅਸੀਂ ਹੁੰਨੇ ਆ, ਕਿਸਾਨ ਮੇਲੇ ਤੇ ਹੁੰਨੇ ਆ, ਸਰਸ ਮੇਲੇ ਤੇ ਹੁੰਨੇ ਆ, ਐਗਜੀਬਿਸ਼ਨ ਤੇ ਹੁੰਨੇ ਆ ਔਰ ਸੰਗਤ ਦਾ ਬੜਾ ਸੋਹਣਾ ਰਿਸਪਾਂਸ ਮਿਲਦਾ। ਵੈਸੇ ਮੈਨੂੰ ਕਿ ਮਿੱਤਰ ਕਹਿੰਦੇ ਪੰਜਾਬੀ ਬੋਲੀ ਸੇਵਾ ਕਰ ਰਹੇ ਹੋ, ਸੱਚ ਤਾਂ ਇਹ ਕਿ ਹੁਣੇ ਸਾਡੀ ਸੇਵਾ ਕਰ ਰਹੀ ਹੈ ਵੀਰ ਜੀ। ਜਦੋਂ ਕੋਈ ਚੀਜ਼ ਖਤਮ ਹੋਣ ਲੱਗ ਜੇ ਨਾ, ਫਿਰ ਉਹ ਵਿਕਣ ਲੱਗ ਜਾਂਦੀ ਹੈ। ਇਹ ਬਹੁਤ ਵੱਡਾ ਸੱਚ ਆ। ਪਰ ਫਿਰ ਵੀ ਦੁਨੀਆ ਦੇ ਵਿੱਚ 7000 ਦੇ ਕਰੀਬ ਬੋਲੀਆਂ ਹੈਗੀਆਂ ਨੇ, ਅਸੀਂ 13ਵੇਂ ਨੰਬਰ ਤੇ ਆਉਂਦੇ ਹਾਂ। ਤੇ ਠੀਕ ਹੈ, ਹਰ ਭਾਸ਼ਾ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ, ਪਰ ਜੀਵੇ Punjab, ਜਿਉਣ ਪੰਜਾਬੀ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਕੌਮ ਆ ਤੇ ਸਾਨੂੰ ਬੜਾ ਅੱਛਾ ਰਿਸਪਾਂਸ ਮਿਲਿਆ ਵੀਰ ਜੀ। ਅਸੀਂ ਅੰਮ੍ਰਿਤਸਰ ਸਾਹਿਬ ਆਏ ਹਾਂ ਜੀ ਸਰਸ ਮੇਲੇ ਦੇ ਵਿੱਚ ਤੇ ਬਹੁਤ ਕਮਾਲ ਦਾ ਰਿਸਪਾਂਸ ਮਿਲਿਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਕਰਦੇ? ਕਿਉਂਕਿ ਪੰਜਾਬੀ ਨੂੰ ਜੀਵਿਤ ਰੱਖਣ ਦੇ ਲਈ ਤੁਹਾਡੇ ਮਨ 'ਚ ਪਹਿਲਾ ਵਿਚਾਰ ਕਦੋਂ ਆਇਆ? ਕਿਉਂਕਿ ਅੱਜ ਕੱਲ੍ਹ ਤਾਂ ਨੌਜਵਾਨ ਨੇ ਪਲੱਸ 2 ਕਰਦੇ ਨੇ ਤੇ ਬਾਹਰ ਦਾ ਰੁਖ ਕਰ ਲੈਂਦੇ ਨੇ।
ਭਾਜੀ ਅਸੀਂ ਦੇਖੋ, ਅੱਜ ਦੁਨੀਆ ਦੀ ਨਜ਼ਰ ਹਿੰਦੁਸਤਾਨ ਤੇ ਆ, ਭਾਰਤ ਤੇ ਆ, ਕਿ ਇਹਦੇ ਕੋਲ ਬਹੁਤ ਵੱਡੀ ਆਬਾਦੀ ਆ, ਬਹੁਤ ਵੱਡੀ ਮਾਰਕੀਟ ਆ ਔਰ ਅਸੀਂ ਇਹਦਾ ਲੁਤਫ ਲੈ ਰਹੇ ਹਾਂ। ਇਹ ਬਹੁਤ ਵੱਡਾ ਸੱਚ ਹੈ ਵੀਰ ਜੀ, ਹੈ ਨਾ?
ਕੀ ਕੀ ਬਣਾ ਰਹੇ ਹੋ ਇਹਦੇ ਵਿੱਚ? ਵੇਖਿਆ ਕਿ ਅਲੱਗ-ਅਲੱਗ ਤਰ੍ਹਾਂ ਦੀ ਤੁਸੀਂ ਆਕ੍ਰਿਤੀਆਂ ਬਣਾਉਂਦੇ ਹੋ ਤੇ ਕਿਹੜਾ ਕਿਹੜਾ ਤੁਸੀਂ ਸਮਾਨ ਤਿਆਰ ਕਰਦੇ ਹੋ?
ਦੇਖੋ, ਜਿਵੇਂ ਅਸੀਂ ਆਹ ਤੋਰੀ ਦੇ ਝਾਵੇਂ ਤਿਆਰ ਕੀਤੇ ਆ, ਇਕੋ ਫਰੈਂਡਲੀ ਨੇ, ਹਨਾ, ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ।
ਅੱਛਾ ਜੀ,
ਇਹਨੂੰ ਆਰਗੈਨਿਕ ਲੂਫਾ ਵੀ ਕਹਿ ਸਕਦੇ ਆ। ਫਿਰ ਸਾਡੇ ਕੋਲ ਟੂਥ ਬ੍ਰਸ਼ ਨੇ, ਇਹ ਬਾਂਸ ਦੇ ਬਣੇ ਹੋਏ ਨੇ, ਇਕੋ ਫਰੈਂਡਲੀ ਨੇ, ਗਲ ਜੂਗਾ, ਸੜ ਜੂਗਾ, ਮੱਚ ਜੂਗਾ, ਐਨਵਾਇਰਮੈਂਟ ਖਰਾਬ ਨਹੀਂ ਕਰਦਾ, ਹਨਾ। ਬਾਂਸ ਦੇ ਟੰਗ ਕਲੀਨਰ ਹੈਗੇ ਵੀਰ ਜੀ, ਦੇਖੋ ਤੁਸੀਂ, ਆਹ ਦੇਖੋ। ਫਿਰ ਸਾਡੇ ਕੋਲ ਇੱਕ ਬੜੀ ਕਮਾਲ ਦੀ ਚੀਜ਼ ਆ, ਸਾਡੇ ਕੋਲ ਪੈਨ ਤੇ ਪੈਨਸਲਾਂ ਨੇ, ਇਹ ਕਾਗਜ਼ ਦੀਆਂ ਬਣੀਆਂ ਹੋਈਆਂ ਨੇ।
ਕੀ ਬਾਤ ਹੈ! ਕਾਗਜ਼ ਦੀ ਪੈਨਸਿਲ?
ਇਹਦੇ ਵਿੱਚ ਕਾਗਜ਼ ਦੀ, ਪੇਪਰ ਦੀਆਂ ਬਣੀਆਂ ਹੋਈਆਂ ਨੇ। ਇਹਦੇ ਵਿੱਚ ਸਬਜ਼ੀਆਂ ਦੇ ਬੀਜ ਪਾਏ ਹੋਏ ਆ। ਜਦੋਂ ਪੈਨਸਲ ਜਾਂ ਪੈਨ ਖਤਮ ਹੋ ਜੂਗੇ ਨਾ, ਬੱਚੇ ਨੂੰ ਮੋਟੀਵੇਟ ਕਰੋ, ਉਹਨੂੰ ਗਮਲੇ 'ਚ ਲਗਾ ਦਿਓ ਉਲਟਾ ਕਰਕੇ ਤੇ ਬੱਚੇ ਨੂੰ ਬੋਲੋ, ਪੁੱਤ ਪੈਨਸਲ ਪਾਣੀ ਪਾਇਆ ਕਰੋ, ਪੈਨਸਲਾਂ ਤੇ ਪੈਨ ਉੱਗਣਗੇ, ਪਰ ਸਬਜ਼ੀਆਂ ਦੇ ਪੌਦੇ ਉੱਗ ਆਇਆ ਕਰਨਗੇ।
ਅੱਛਾ, ਇਹ ਕਾਹਦੇ ਨਾਲ ਬਣਦੀਆਂ ਇਹ ਪੈਨਸਲਾਂ?
ਇਹ ਪੇਪਰ ਨਾਲ, ਕਾਗਜ਼ ਦੀਆਂ ਬਣੀਆਂ ਹੋਈਆਂ ਨੇ ਵੀਰ ਜੀ।
ਅੱਛਾ ਅੱਛਾ
ਹਾਂ, ਜਦੋਂ ਪੀਸ ਛੋਟਾ ਜਿਹਾ ਰਹਿ ਗਿਆ, ਬੱਚੇ ਵੇਸਟ ਕਰਕੇ ਸੁੱਟ ਦਿੰਦੇ ਨੇ, ਹਨਾ। ਬੱਚੇ ਨੂੰ ਸਿੱਟ ਵੇਸਟ ਨਹੀਂ ਕਰਨਾ ਇਹਨੂੰ, ਘਰੇ ਗਮਲੇ 'ਚ ਲਾ ਦਿਓ ਉਲਟਾ ਕਰਕੇ ਇੱਦਾਂ ਤੇ ਪਾਣੀ ਪਾਇਆ ਕਰੋ, ਪੈਨਸਲਾਂ ਉੱਗਣਗੀਆਂ, ਸਬਜ਼ੀਆਂ ਦੇ ਪਿੱਛੇ ਬੀਜ ਪਾਏ ਹੋਏ ਆ। ਫਿਰ ਤੁਸੀਂ ਦੇਖੋ ਵੀਰ ਜੀ, ਆਹ ਨਿੰਮ ਦੇ ਪੈਨ ਤੇ ਨਿੰਮ ਦੀਆਂ ਪੈਨਸਲਾਂ ਤਿਆਰ ਕੀਤੀਆਂ। ਇਹ ਬੜੀ ਵੱਡੀ ਕਲਾਕਾਰੀ ਆ।
ਅੱਛਾ ਅੱਛਾ, ਇਹ ਨਿੰਮ?
ਇਹ ਨਿੰਮ ਆ ਵੀਰ, ਇਹ ਅਖੀਰ ਤੱਕ ਸਿੱਕਾ ਪਾਇਆ ਹੋਇਆ ਵਿੱਚ ਇਹਦੇ।
ਅੱਛਾ ਜੀ,
ਇਹ ਪੈਨ ਆ ਵੀਰ ਜੀ, ਇਹ ਨਿੰਮ ਦੇ ਬਣੇ ਹੋਏ ਆ। ਸਾਰੇ ਪ੍ਰੋਡਕਟਸ।
ਨਿੰਮ ਦੇ ਵਿੱਚ ਤੁਸੀਂ ਸੁਰਾਖ ਕਰਕੇ ਇਹ ਜਿਹੜਾ ਕਿ ਸਿੱਕਾ ਪਾਇਆ।
ਬਿਲਕੁਲ ਬਿਲਕੁਲ ਜੀ, ਬਹੁਤ ਅੱਛੀ। ਫਿਰ ਆਹ ਦੇਖੋ, ਤੁਸੀਂ ਦੇਖੋ ਨਾ, ਗੁਰਮੁਖੀ ਘੜੀਆਂ ਹੋ ਗਈਆਂ, ਗੁਰਮੁਖੀ ਕਲੌਕ ਹੋ ਗਏ ਜੀ, ਗੁਰਮੁਖੀ ਕੈਲੰਡਰ ਹੋ ਗਏ। ਆਹ ਦੇਖੋ ਵੀਰ ਜੀ, ਦੇਸੀ ਮਹੀਨੇ ਵੀ ਆ ਗਏ, ਅੰਗਰੇਜ਼ੀ ਮਹੀਨੇ ਵੀ, ਗੁਰਮੁਖੀ ਲਿਪੀ ਵੀ ਆ ਗਈ।
ਬਿਲਕੁਲ ਜੀ, ਆਹ ਦੇਸੀ ਮਹੀਨੇ ਵਾਲਾ ਤੁਸੀਂ ਟਾਈਮ ਪੀਸ ਦੇਖ ਸਕਦੇ ਹੋ। ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਕਿ ਕਿਹੜਾ ਮਹੀਨਾ ਹੈ, ਕਿਹੜਾ ਦੇਸੀ ਮਹੀਨਾ, ਕਿਹੜਾ ਅੰਗਰੇਜ਼ੀ ਮਹੀਨਾ, ਤੁਹਾਨੂੰ ਦੋਵੇਂ ਹੀ ਮਿਲ ਜਾਣਗੇ। ਉਹ ਦੇ ਟਾਈਮ ਪੀਸ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਲੱਗ ਰਿਹਾ। ਸੋ ਹੋਰ ਵੀਰ ਜੀ, ਕੀ ਕੀ ਤਿਆਰ ਕੀਤਾ ਗਿਆ?
ਵੀਰ ਜੀ, ਸਾਡੇ ਕੋਲੇ ਅਸੀਂ ਨਾ ਸਾਰੇ ਪ੍ਰੋਡਕਟ ਸਾਡੇ ਬੈਂਬੂ ਤੋਂ, ਬਾਂਸ ਤੋਂ ਬਣੇ ਹੋਏ ਨੇ। ਅਸੀਂ ਬਾਂਸ ਦੇ ਫੇਸ ਵਾਸ਼, ਬਾਂਸ ਦੀਆਂ ਸਾਬਣਾਂ ਵੀ ਤਿਆਰ ਕੀਤੀਆਂ ਔਰ ਲੇਡੀਜ਼ ਗਰੁੱਪ ਤਿਆਰ ਕਰਦਾ ਸਾਰਾ ਇਹ, ਸਾਰਾ ਸਾਰਾ ਹੋਮਮੇਡ ਆ।
ਕੀ ਬਾਤ!
ਔਰ ਇਹ ਬਾਂਸ ਤੋਂ ਬਣਿਆ ਜੀ, ਬੈਂਬੂ ਤੋਂ।
ਇਹ ਕਿਹੜਾ ਕਿਹੜਾ ਸਾਬਣ ਹੈ ਇਹ? ਅੱਛਾ, ਕੱਢ ਕੇ ਦਿਖਾ ਸਕਦੇ ਹੋ?
ਹਾਂ, ਬਿਲਕੁਲ ਵੀਰ ਜੀ, ਬਾਂਸ ਦੇ ਕੋਲੇ ਤੋਂ ਤਿਆਰ ਕੀਤਾ ਹੋਇਆ ਇਹ। ਸਾਡੇ ਕੋਲ ਬਾਂਸ ਦੀਆਂ ਟੂਥਪੇਸਟਾਂ ਵੀ ਹੈਗੀਆਂ ਨੇ, ਖਤਮ ਹੋ ਗਈਆਂ।
ਮਤਲਬ ਨਾ ਕੋਈ ਕੈਮੀਕਲ ਤੇ ਨਾ ਕੁਛ, ਸਿਰਫ ਓਨਲੀ ਜਿਹੜਾ ਕਿ ਜੇ ਕਹਿ ਦਈਏ ਤਾਂ ਮਤਲਬ ਕੁਦਰਤ ਵੱਲੋਂ।
ਬਿਲਕੁਲ ਵੀਰ ਜੀ, 100। ਤੁਸੀਂ ਕੋਈ ਮੇਰਾ ਪ੍ਰੋਡਕਟ ਯੂਜ਼ ਕਰਦਾ, ਮੇਰਾ ਪ੍ਰੋਡਕਟ ਲੈ ਕੇ ਆਉਂਦਾ ਸਾਡਾ ਹਨਾ, ਉਹ ਰਿਪੀਟ ਆਰਡਰ ਪਾਉਂਦਾ ਬੰਦਾ, ਦੀ ਮਜਬੂਰੀ ਬਣ ਜਾਂਦੀ ਆ। ਉਹ ਸਾਡੇ ਸਾਰੇ ਪ੍ਰੋਡਕਟ ਪੂਰੇ all over India cash on delivery ਆ। ਤੁਸੀਂ ਅਗਰ ਕਿਸੇ ਮਿੱਤਰ ਨੇ ਲੈਣਾ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈਗਾ 98767 51212, 98767 51212। WhatsApp ਕਰ ਸਕਦੇ ਹੋ, ਪਰ ਪੂਰੇ all over India cash on delivery ਆ। ਆਰਡਰ ਜਿੰਨਾ ਮਰਜ਼ੀ ਪਾ ਲਓ, ਚਾਹੇ 50 ਰੁਪਏ ਦਾ WhatsApp ਮੰਗਾਓ, ਚਾਹੇ 50 ਰੁਪਏ ਦਾ ਪੈਨ ਮੰਗਾਓ, ਘਰੇ ਪਹੁੰਚ ਜਾਊਗਾ ਜੀ। ਵੀਰ ਜੀ,
ਕਿੰਨੇ ਜਣਿਆਂ ਤੁਹਾਡਾ ਗਰੁੱਪ ਹੈ, ਕਿੰਨੀ ਕੁ ਤੁਹਾਨੂੰ ਮਿਹਨਤ ਲੱਗਦੀ, ਕਿੰਨਾ ਸਮਾਂ ਲੱਗਦਾ ਇਹਨਾਂ ਚੀਜ਼ਾਂ ਨੂੰ ਤਿਆਰ ਕਰਨ ਵਾਸਤੇ?
ਸਾਡਾ ਵੀਰ ਜੀ ਬੇਸਿਕਲੀ ਮੇਰਾ ਪਿੰਡ ਜਲਾਲਿਆਣਾ ਹੈ ਤੇ ਇਹ ਸੈਲਫ ਹੈਲਪ ਗਰੁੱਪ ਬਣਿਆ ਹੋਇਆ, ਠੀਕ ਹੈ, ਲੇਡੀਜ਼ ਦਾ ਗਰੁੱਪ ਬਣਿਆ ਹੋਇਆ। ਉਹਦੇ ਵਿੱਚ ਲੇਡੀਜ਼ ਸਾਰੀਆਂ ਅਸੈਂਬਲ ਕਰਦੀਆਂ ਨੇ ਬੈਠ ਕੇ, ਯਾਨੀ ਕਿ ਰੁਜ਼ਗਾਰ ਵੀ ਲੋਕਾਂ ਨੂੰ ਮਿਲਿਆ ਹੋਇਆ, ਬੀਬੀਆਂ ਨੂੰ। ਅਪਰੋਕਸੀਮੇਟਲੀ 17 ਦੇ ਕਰੀਬ ਲੇਡੀਜ਼ ਹੈਗੀਆਂ ਨੇ ਜਿਹੜੀਆਂ ਸਾਰਾ ਬੈਠ ਕੇ ਅਸੈਂਬਲ ਕਰਦੀਆਂ ਨੇ, ਤਿਆਰ ਕਰਦੀਆਂ ਨੇ।
ਪਰ ਤੁਸੀਂ ਇੱਕ ਬਹੁਤ ਵੱਡਾ ਜਿਹੜਾ ਕਿ ਉਪਰਾਲਾ ਕੀਤਾ ਹੋਇਆ ਕਿ ਜੇ ਬੱਚਿਆਂ ਨੂੰ ਘਰ ਦੇ ਵਿੱਚ ਪੰਜਾਬੀ ਨਾਲ ਜੋੜਨਾ ਹੋਵੇ ਤਾਂ ਪੰਜਾਬੀ ਅੱਖਰ ਪੜ੍ਹ ਸਕਦੇ ਨੇ। ਜਿਵੇਂ ਕਿ ਅੱਜ ਕੱਲ੍ਹ ਸਕੂਲਾਂ ਵਿੱਚ ਵੇਖਿਆ ਜਾਵੇ ਤਾਂ ਉੱਥੇ ਸਕੂਲਾਂ ਵਿੱਚ ਪੰਜਾਬੀ ਘੱਟ ਤੇ ਹਿੰਦੀ ਜਾਂ ਅੰਗਰੇਜ਼ੀ ਬੋਲਣ ਨੂੰ ਕਿਹਾ ਜਾਂਦਾ, ਪਰ ਜਿਹੜਾ ਤੁਹਾਡੇ ਵੱਲੋਂ ਖਾਸ ਉਪਰਾਲਾ, ਇਸ ਨੂੰ ਕਿਵੇਂ ਦੇਖਦੇ ਹੋ?
ਸਾਡਾ ਵੀਰ ਜੀ ਅਨੁਭਵ ਹੋਇਆ, ਇੱਥੇ ਬੱਚੇ ਤੁਹਾਡੇ ਨਾਲ ਵੀ ਇੱਥੇ ਆਸੇ-ਪਾਸੇ ਫਿਰਦੇ ਨੇ। ਅਸੀਂ ਬੱਚਿਆਂ ਨੂੰ ਪੁੱਤ ਊੜਾ ਪੜ੍ਹ ਕੇ ਸੁਣਾਓ ਤੇ ਯਕੀਨ ਕਰ ਅਸੀਂ ਗਿਫਟ ਰੱਖਦੇ ਹਾਂ ਤੇ ਬੱਚੇ ਨਹੀਂ ਪੜ੍ਹ ਪਾਉਂਦੇ ਪੂਰਾ, ਦੇਖ ਕੇ ਵੀ ਨਹੀਂ ਪੜ੍ਹ ਪਾਉਂਦੇ, ਹਨਾ। ਉਹਦਾ ਦੇਖੋ ਕਾਰਨ ਹੈ, ਬਹੁਤ ਸਾਰੇ ਕਾਰਨ ਨੇ ਬਈ ਪੇਰੈਂਟਸ ਵੀ ਦੋਸ਼ੀ ਨੇ, ਹਨਾ, ਅਸੀਂ ਵੀ ਕੁਝ ਦੋਸ਼ੀ ਹੈਗੇ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ 3-4 ਸਾਲਾਂ ਬਾਅਦ ਸਾਨੂੰ ਬੱਚਿਆਂ ਨੂੰ ਪੰਜਾਬੀ ਦੀਆਂ ਟਿਊਸ਼ਨਾਂ ਰੱਖਣੀਆਂ ਪੈਣਗੀਆਂ, ਹਾਲਾਤ ਨੇ ਸਾਡੇ ਅਨੁਭਵ ਕਹਿ ਰਹੇ 3 ਸਾਲ ਦਾ, ਤਾਂ ਕਰਕੇ ਅਸੀਂ ਉੱਦਮ ਕਰ ਰਹੇ ਹਾਂ ਵੀਰ ਜੀ। ਸਾਡੇ ਕੋਲ ਪੁਰਾਣੀਆਂ ਫੱਟੀਆਂ, ਪੁਰਾਣੀ ਗਾਚੀ, ਪੁਰਾਣੀ ਸ਼ਾਹੀ ਸਭ ਕੁਝ ਸਾਡੇ ਕੋਲ ਹੈ, ਪਰ ਇਸ ਟਾਈਮ ਉਹ ਸਾਰਾ ਖਤਮ ਹੋ ਚੁੱਕਾ ਸਟਾਕ। ਚਲੋ ਨਵਾਂ ਸਟਾਕ ਆਏਗਾ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਕਿਉਂਕਿ ਬੜਾ ਵੱਡਾ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਹੈ ਔਰ ਲਈ ਕੁਦਰਤੀ ਚੀਜ਼ਾਂ ਤੁਸੀਂ ਤਿਆਰ ਕੀਤੀਆਂ ਹੋਈਆਂ, ਬਾਂਸ ਦੀ ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਲੱਕੜ ਜਾਂ ਨਿੰਮ ਦੀ ਜਿਹੜੀ ਕਿ ਪੈਨਸਲਾਂ ਦੀ ਗੱਲ ਕਰ ਰਹੇ ਸੀ, ਦਾਤਰੀਆਂ, ਟੂਥਬਰਸ਼ ਤੁਸੀਂ ਬਣਾਏ ਹੋਏ ਨੇ। ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਜਿਹੜੀ ਅੱਜ ਕੱਲ੍ਹ ਪੀੜ੍ਹੀ ਹੈ ਜਿਹੜੀ ਕਿ ਕੈਮੀਕਲ ਵਰਤੀ ਜਾ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਵੀਰ ਜੀ, ਪਹਿਲੇ ਤਾਂ ਗੱਲ ਕਰੀਏ ਕਿਰਤ ਦੀ, ਕੰਮ ਦੀ, ਹਨਾ। ਸਾਡੇ ਕੋਲ ਇੱਥੇ ਕੰਮ ਬਹੁਤ ਹੈ। ਸਾਨੂੰ ਇੱਕ ਮਨ 'ਚ ਵਹਿਮ ਆ ਵੀ ਸਾਨੂੰ ਬਾਹਰ ਜ਼ਿਆਦਾ ਕੰਮ ਮਿਲੇਗਾ, ਪਰ ਇੱਥੇ ਜਿਹੜਾ ਅਨੁਭਵ ਸਾਡਾ ਰਿਹਾ ਕੰਮ ਦਾ, ਹਨਾ, ਅਸੀਂ ਪਲੈਨਿੰਗ ਕਰ ਰਹੇ ਹਾਂ ਵੀਰ ਜੀ, ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਹੋ ਸਕਦਾ Punjab ਦੇ ਵਿੱਚ 100 ਮੁੰਡੇ EMPLOYEE hire ਕਰ ਰਹੇ ਹਾਂ, ਉਹਦੇ ਸੌਫਟਵੇਅਰ ਅਸੀਂ ਤਿਆਰ ਕਰ ਰਹੇ ਹਾਂ, ਔਰ ਵੱਡੇ ਲੈਵਲ ਤੇ ਲੋਕਾਂ ਨੂੰ ਰੁਜ਼ਗਾਰ ਪੈਦਾ ਕਰੀਏ, ਕਿ ਸਾਨੂੰ ਹੁਣ ਕੰਮ ਨੇ ਸਾਨੂੰ ਅੱਗੇ ਲਾਇਆ ਹੋਇਆ।
ਲੋਕਾਂ ਦੇ ਕੰਮ ਨਹੀਂ ਇੱਥੇ ਹੈਗਾ ਨਾ, ਸਾਨੂੰ ਕੰਮ ਨੇ ਅੱਗੇ ਲਾਇਆ ਆ। ਸਾਡੇ ਕੋਲ ਇੰਨਾ ਜ਼ਿਆਦਾ ਕੰਮ ਹੈ, ਸਟਾਕ ਨਹੀਂ ਪੂਰਾ ਕਰ ਪਾ ਰਹੇ। ਤੇ ਸਾਡੇ ਤਕਰੀਬਨ ਹੋਰ ਹੀ 20 ਪ੍ਰੋਡਕਟ ਹੋਰ ਨਵੇਂ ਪਾਈਪਲਾਈਨ ਚ ਆ ਰਹੇ। ਬੱਚੇ ਦੀ ਗੁਰਮੁਖੀ ਗੇਮਾਂ ਲੈ ਕੇ ਆ ਰਹੇ, ਬਹੁਤ ਵਧੀਆ ਪਿਆਰੀਆਂ। ਬੱਚੇ ਖੇਡ ਖੇਡ ਚ ਗੁਰਸਿੱਖੀ, ਸਾਰੇ ਗੁਰਦੁਆਰਾ ਸਾਹਿਬ ਵਿਜ਼ਿਟ ਕਰਿਆ ਕਰਦੇ ਖੇਡ ਖੇਡ ਦੇ ਵਿੱਚ।
ਸੋ ਤੁਸੀਂ ਦੇਖਿਆ ਕਿ ਨਿੱਕੀਆਂ ਨਿੱਕੀਆਂ ਜਿਹੜੀ ਚੀਜ਼ਾਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੱਕੜ ਦੇ ਕੰਘੇ ਨੇ ਔਰ ਜੇ ਆਹ ਦੇਖ ਲਓ ਤੁਸੀਂ, ਲੱਕੜ ਦੇ ਨਿੱਕੇ ਨਿੱਕੇ ਬ੍ਰਸ਼ ਬਣਾਏ ਗਏ ਨੇ ਔਰ ਪੈਨਸਲਾਂ ਨੇ, ਪੈਨ ਨੇ ਔਰ ਇੱਥੋਂ ਤੱਕ ਕਿ ਇਹਨਾਂ ਵੱਲੋਂ ਇੱਕ ਸਾਬਣ ਵੀ ਜਿਹੜਾ ਕਿ ਬਾਂਸ ਦਾ ਬਣਾਇਆ ਗਿਆ। ਸੋ ਅਲੱਗ-ਅਲੱਗ ਤਰ੍ਹਾਂ ਦੀਆਂ ਇਹ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ ਔਰ ਖਾਸ ਕਰਕੇ ਜੇ ਦੇਖਿਆ ਜਾਵੇ ਤਾਂ ਪੰਜਾਬੀ ਨਾਲ ਜੋੜਨ ਦੇ ਲਈ, ਬੱਚੇ ਪੰਜਾਬੀ ਨਾਲ ਜੁੜਨ, ਇਸ ਤਰ੍ਹਾਂ ਦਾ ਇਹਨਾਂ ਵੱਲੋਂ ਖਾਸ ਉਪਰਾਲਾ ਕੀਤਾ ਗਿਆ। ਸੋ ਵੱਖਰੀ ਵੱਖਰੇ ਤਰ੍ਹਾਂ ਦੇ ਤਰੀਕੇ ਦੀਆਂ ਆਈਟਮਾਂ ਇਹਨਾਂ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਤੁਸੀਂ ਟਾਈਮ ਪੀਸ ਜਾਂ ਹੋਰ ਨਿੱਕੇ ਨਿੱਕੇ ਸਕੂਲ ਦੀਆਂ ਫੱਟੀਆਂ ਨੇ, ਉਹ ਤਿਆਰ ਕੀਤੀਆਂ ਗਈਆਂ ਨੇ। ਸੋ ਇਸ ਤਰ੍ਹਾਂ ਹਰ ਇੱਕ ਨੂੰ ਚਾਹੀਦਾ ਕਿ ਆ ਪੰਜਾਬੀ ਮਾਂ ਬੋਲੀ ਨਾਲ ਜੋੜਨ ਦੇ ਲਈ ਕੋਈ ਨਾ ਕੋਈ ਖਾਸ ਉਪਰਾਲਾ ਕਰਨਾ ਚਾਹੀਦਾ। ਇਹਨਾਂ ਨੌਜਵਾਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦੇ ਲਈ ਇੱਕ ਤੇ ਨਾਲ ਕਿਰਤ ਕਰ ਰਹੇ ਨੇ ਤੇ ਨਾਲ ਇਹ ਆਪਣਾ ਕਾਰੋਬਾਰ ਕਰਕੇ ਇਹ ਜਿਹੜੇ ਕਿ ਅੱਖਰ, ਪੰਜਾਬੀ ਦੇ ਅੱਖਰ ਨੇ, ਉਹ ਤੁਹਾਡੇ ਘਰ ਵਿੱਚ ਪਹੁੰਚਦੇ ਨੇ। ਤੁਹਾਡੇ ਬੱਚੇ ਜਦੋਂ ਇਹਨਾਂ ਨੂੰ ਦੀਵਾਰਾਂ ਤੇ ਵੇਖਦੇ ਨੇ ਜਾਂ ਹੱਥਾਂ ਵਿੱਚ ਵੇਖਦੇ ਨੇ, ਪੜ੍ਹਦੇ ਨੇ, ਸੋ ਬੱਚੇ ਪੰਜਾਬੀ ਨਾਲ ਜੁੜਦੇ ਨੇ। ਸੋ ਪੰਜਾਬੀ ਨੂੰ ਜੀਵਤ ਰੱਖਣ ਵਾਸਤੇ ਇਹਨਾਂ ਨੌਜਵਾਨਾਂ ਵੱਲੋਂ ਜਿਹੜਾ ਖਾਸ ਉਪਰਾਲਾ ਕੀਤਾ ਔਰ ਸਰਸ ਮੇਲੇ ਦੇ ਵਿੱਚ ਇਹ ਨੌਜਵਾਨ ਪ੍ਰਦਰਸ਼ਨੀ ਲਗਾਉਣ ਲਈ ਪਹੁੰਚੇ ਨੇ। ਤੁਸੀਂ ਵੀ ਜੇਕਰ ਦੇਖ ਰਹੇ ਹੋ ਤਾਂ ਸਰਸ ਮੇਲਾ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੌਜਵਾਨਾਂ ਕੋਲ ਪਹੁੰਚੋ ਤੇ ਜਿਹੜੇ ਇਹਨਾਂ ਵੱਲੋਂ ਹੱਥੀਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਨੇ, ਉਹ ਜ਼ਰੂਰ ਆਪਣੇ ਘਰ ਵਿੱਚ ਲੈ ਕੇ ਜਾਵੋ, ਤਾਂ ਜੋ ਤੁਹਾਡੇ ਬੱਚੇ ਜਿਹੜੇ ਕਿ ਪੰਜਾਬੀ ਨਾਲ ਜੁੜ ਸਕਣ। Surkhab TV ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।